ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਪਿੰਡ ਜਾਤੇ ਕੋਲ ਪਹੁੰਚ ਚੁੱਕੇ ਆ ਬਾਈ ਬਲਜਿੰਦਰ ਹੋਣਾ ਕੋਲ। ਤੇ ਅੱਜ ਵੀ ਵੇਖੋ ਬਾਈ ਨਾਲ ਕੋਈ ਹੈਗੇ ਸੱਤ ਅੱਠ ਲਗਭਗ ਝੋਟੀਆਂ ਮੱਝਾਂ, ਠੀਕ ਹੈ। ਬਾਈ ਉਹਨਾਂ ਰੇਟ ਵੀ ਬਿਲਕੁਲ ਜਾਇਜ਼ ਹੀ ਕਰਦੇ ਆ, ਨਿੱਕੇ ਨਿੱਕੇ ਮੁੱਲ ਕਰਦੇ ਆ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ, ਵਧੀਆ ਸੰਦੀਪ ਜੀ?
ਬਾਬਾ ਜੀ ਹੋਰ ਸੁਣਾਓ ਜੀ।
ਚਲੋ ਠੀਕ ਠਾਕ। ਸਤਿ ਸ਼੍ਰੀ ਅਕਾਲ ਕੈਮਰਾਮੈਨ ਜੀ, ਹੋਰ ਸੁਣਾਓ, ਠੀਕ ਵਧੀਆ ਰਿਹਾ ਫਿਰ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ। ਆ ਗਈ ਕਹਿਣਾ ਬਾਈ ਜੀ ਸਾਡੇ।
ਹਾਂ ਚਲੋ ਮਹਾਰਾਜ, ਹਾਂ ਵਧੀਆ, ਗੁਰੂ ਰਾਮਦਾਸ ਦੀ ਬੜੀ ਕਿਰਪਾ।
ਹੋਰ ਸੁਣਾਓ ਬਾਈ ਤੁਸੀਂ? ਚਲੋ ਐਂ ਹੀ ਆ ਜੀ, ਕਿਰਪਾ ਹੀ ਚਾਹੀਦੀ ਕਿ ਨਹੀਂ
ਚਲੋ ਹਾਂਜੀ ਹਾਂਜੀ ਹਾਂਜੀ, ਬਾਕੀ ਚਲੋ ਸਾਰੇ ਭਾਈਆਂ ਦਾ ਸਾਥ, ਭੈਣ ਭਰਾਵਾਂ ਦਾ, ਸਾਰਿਆਂ ਦਾ ਬਹੁਤ ਸਾਥ ਆ ਵੀਡੀਓ ਨੂੰ, ਭਾਵੇਂ ਭਾਵੇਂ ਜਿੱਦਾਂ ਵੀ ਚੱਲਦਾ ਰਹੇ, ਪਰ ਮੋਹਰ ਬਹੁਤ ਮਹਾਰਾਜ।
ਆ। ਬਸ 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 ਜੀ ਬਸ।
ਚਲੋ ਇੱਕ ਦੋ ਹੁੰਦੇ ਬੰਦੇ ਵਿੱਚ, ਆਪਣੇ ਵੀ ਹੁੰਦੇ, ਬਗਾਨੇ ਵੀ ਹੁੰਦੇ, ਪਰ ਮਹਾਰਾਜ ਦੀ ਕਿਰਪਾ ਵੀ ਕੰਮ ਖਿੱਚਿਆ ਹੀ ਆ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਵੇਖ ਲਓ ਪਹਿਲੀਆਂ 'ਚ ਕੋਈ ਹੈਗੀ ਆ?
ਨਾ ਸਾਰਾ ਵੇਖਦਾ ਤੁਹਾਨੂੰ ਪਤਾ ਬਾਈ ਜੀ, ਇੱਥੇ ਭਾਅ ਵਿਕਦਾ ਹਨਾ।
ਇੱਥੇ ਵਿਕਣਾ ਭਾ ਵਿਕਣਾ ਹੀ ਵਿਕਣਾ, ਭਾਵੇਂ ਜੋ ਮਰਜ਼ੀ ਹੋ ਜੇ।
ਹਾਂ ਭਾਅ ਵਿਕਣਾ।
ਚਲੋ ਕਰਨ ਵਾਲੇ ਬਹੁਤ ਕੁਛ ਆ, ਮਹਾਰਾਜ ਸਾਥ ਦਵੇ।
ਹਾਂਜੀ ਆ ਨੋ ਨੋ ਬਸ ਉਹ ਵੀ ਖੋਣ ਨੂੰ ਫਿਰਦਾ ਕਿ ਨਹੀਂ ਖੋਲੀਏ।
ਬੰਦਾ ਕਹਿੰਦਾ ਬੰਦੇ ਦੇ ਮੂੰਹ 'ਚ ਰੋਟੀ ਪਾਉਣ ਲੱਗਿਆ ਉਹ ਵੀ ਖੋਹ ਲੈਂਦਾ ਬੁਰਕੀ, ਉਹ ਵੀ ਖੋਹਣ ਨੂੰ ਫਿਰਦਾ। ਹਾਂਜੀ, ਤੇ ਕਰੀਏ ਚਲੋ ਗੱਲ।
ਹਾਂਜੀ ਹਾਂਜੀ ਆ ਜਾਓ ਚਲੋ
ਅੱਜ ਮੱਝਾਂ ਟੌਪ ਦੀਆਂ, ਭਾਅ ਵੀ ਛੋਟੇ ਛੋਟੇ, ਤੋਕੜ ਗੱਬਣ ਵੀ ਨੀਲੀ ਦੀ।
ਲਓ ਆ ਲੈ ਚਲੋ। ਤੇ ਇਹ ਗੱਬਣ ਚੱਲਣ ਦੋ ਸੂਆ ਬਾਈ ਜੀ
ਆਹ ਇਹ ਗੱਬਣ ਸੰਦੀਪ ਸਿੰਘ, ਮੈਂ ਕਿਤੇ ਸੂਆ ਉਹਦੇ ਦੂਜਾ ਦੇ ਦੂਜਾ ਨਹੀਂ, ਤੀਜਾ ਲਾਓ। ਹਾਂ ਤੀਜਾ ਲਾਓ।
ਤੀਜਾ ਲਾਓ। ਲਓ ਜੀ ਵੇਖੋ ਕਰਾਂ ਦੀ ਵੱਡੀ ਝੋਟੀ ਤੇ ਭਾਰੀ ਝੋਟੀ, ਸਿੰਗਲ ਹੱਡੀ, ਚੱਲਣ ਦੋ।
ਦੁੱਧ ਵਾਲੀ ਮੈਂ ਸੰਦੀਪ ਸਿੰਘ ਅਜੇ ਪੰਜ ਚਾਰ ਦਿਨ ਖੜੂਗੀ।
ਦੁੱਧ ਵਾਲੀਆਂ ਮਈਆਂ, ਦੁੱਧ ਵਾਲੀਆਂ ਆ ਵੇਖੋ ਕਰਾਂ ਦੀ। ਇਹਦਾ ਪਹਿਲੇ ਉੜਦਾ ਮਾਲ ਬਾਈ ਉਹਨਾਂ ਦਾ। ਵੇਖੀ ਚੱਲੋ ਘਰਾਂ ਨਿੱਕੇ ਨਿੱਕੇ ਸਿੰਗਾਂ ਝੋਟੀਆਂ ਵੀ ਹੈਗੀਆਂ, ਤੋਕੜ ਗੱਬਣ ਨੀਲੀ ਵੀ ਹੈਗੀ, ਨਾਲੇ ਨੀਲੀ ਵੀ ਤੋਕੜ ਗੱਬਣ ਹੈਗੀ ਆ।
ਨੀਲੀ ਦੀ ਨੀਲੀ। ਵੇਖੋ ਬਾਈ ਜੀ, ਮੈਂ ਹੱਥ ਵੇਖੋ, ਮੈਂ ਹੈ ਬਾਕੀ ਵੇਖੋ ਹੈ ਭਾਈ, ਮੈਂ ਨਾ ਦੇਖੋ ਹੈ ਅਜੇ ਬਣਨਾ ਸੰਦੀਪ ਸਿੰਘ, ਮੈਂ ਨੇ ਬਹੁਤ ਰਿਕਾਰਡ ਵਾਲੀ ਮੈਂ ਵਾਂ।
ਹਾਂ ਹਾਂ ਨਹੀਂ ਬਾਈ ਪੂਰੀ ਪੂਰੀ ਵੱਡੀ ਆ। ਤੇ ਵੇਖੋ ਸਫਾਈ ਵੇਖੋ ਕਿੰਨੀ ਹੈ ਨਾ ਬਾਬਾ ਬਿਲਕੁਲ ਠੀਕ ਆ।
ਹਾਂਜੀ,
ਵੇਖੋ ਜੀ ਕਰਾਂ ਠੀਕ ਆ। ਚਲੋ ਲੈ ਠੀਕ ਆ ਭਾਜੀ, ਤੋਰ ਲੋ ਕਰ ਬਸ ਠੀਕ ਹੈ।
ਇੱਕ ਹੋਰ ਕਾਲੀ
ਐਂ ਹੀ ਰੱਖੋ ਖਿੱਚ ਕੇ ਭਾਈ ਜੀ, ਐਂ ਹੀ ਰੱਖੋ ਖਿੱਚ ਕੇ।
ਹੈ। ਹਾਂ
ਕਹਿੰਦਾ ਇੱਥੇ ਮਾਲ ਨਹੀਂ ਮਿਲਦਾ, ਮਾਲ ਨੇ ਲੈਣਾ ਲੱਗੀਆਂ ਬਈ।
ਅੱਜ ਸੰਦੀਪ ਸਿੰਘ ਇੱਕ ਹੀ ਤੋਂ ਮੁੱਲ ਮੈਂ ਨਾ ਧਮਕ ਪਾਊਗੀ ਵੀ ਹਾਂ ਠੀਕ ਆ।
ਹਾਂਜੀ ਠੀਕ ਆ
ਇਹਦਾ ਮੁੱਲ ਸੰਦੀਪ ਸਿੰਘ ਇੱਕ ਪੰਜ ਕਰਦੇ ਆ,
ਠੀਕ ਆ।
ਪਚਾਨਵੇਂ ਔਰ ਤਰਾਨਵੇਂ ਦੀ ਬਾਨਵੇਂ ਦੀ ਦੇਣੀ, ਹਾਂ ਤੇ ਨਾ।
ਹਾਂਜੀ ਬਾਨਵੇਂ ਹਜ਼ਾਰ ਹਾਂ ਤੇ ਨਾ ਬਿਲਕੁਲ ਬਿਲਕੁਲ ਛੋੜ ਹੀ ਹੋਣੀ ਆ।
ਬਾਕੀ ਇਹੋ ਜੀ ਮੈਂ ਬਾਨਵੇਂ ਦੀ ਮਿਲੂ ਨਾ, ਇੱਕ ਲੱਖ ਤੋਂ ਬਾਹਰ ਵਿਕਣੀ ਹੈ, ਚੌੜੀ ਹੋਣੀ। ਜਿੱਦਾਂ ਕਿ ਆਪਾਂ ਪਿਛਲੀ ਵਾਰ ਕਿਹਾ, ਚਲੋ ਕਮੈਂਟ ਬੜੇ ਆਏ ਕਿ ਕਈ ਵਾਰ ਹੁੰਦਾ ਵੀ ਧਾਰ ਵਾਲੇ ਜਿਹੜੇ ਵੱਧ ਲਾਉਂਦੇ ਆ, ਆਪਾਂ ਨਹੀਂ ਦੇਣਾ ਨੌ ਨਗਦ ਤੇਰਾਂ ਧਾਰ ਹੈ।
ਹਾਂਜੀ ਹਾਂਜੀ ਨਹੀਂ ਦੇਣਾ ਤੇਰਾਂ ਹਜ਼ਾਰ ਬਿਲਕੁਲ। ਹਾਂਜੀ ਹਾਂ ਨਹੀਂ ਨਹੀਂ ਬਿਲਕੁਲ ਸਮਝ ਨਹੀਂ ਪਤਾ ਲੱਗਾ।
ਉਹ ਸਮਝੇ ਨਹੀਂ ਗੱਲ ਵੀ ਇਹ ਕਿਹੜੀ ਗੱਲੋਂ ਕਹਿਣ ਡਿਆ ਵੱਧ ਨਗਦ ਹੈ। ਆਪਾਂ ਆਪਣੀ ਭਾਸ਼ਾ ਨਾਲ ਦੱਸਿਆ ਵੀ ਇਦਾਂ ਵਾ ਗੱਲ ਹੈ।
ਮਤਲਬ ਕਿ ਆਪਾਂ ਉਹ ਗਾਂ ਧਾਰ ਵਾਲੇ ਵੱਧ ਲਾਉਂਦੇ ਹੋਣਾ ਨਾ ਜੀ, ਪੈਸੇ ਵੀ ਦੋ ਮਹੀਨੇ ਲੱਗਣੇ ਉਹਨਾਂ ਦੇ।
ਹਾਂ ਨਹੀਂ ਲਾਉਂਦੇ ਆ ਧਾਰ ਨੂੰ। ਇਹੋ ਸੰਦੀਪ ਸਿੰਘ ਅੱਜ ਹੀ ਲਦਾ ਦੂੰ ਇੱਕ ਪੰਦਰਾਂ ਦੀ, ਹੁਣੇ ਦੋ ਮਿੰਟ ਨਾ ਲੱਗੂਗਾ।
ਹਾਂ ਹੁਣੇ ਦੋ ਮਿੰਟ ਦਾ ਪਰ ਨਹੀਂ ਹਾਂਜੀ ਆ ਦੇ
ਤੇ ਇਹ ਗੱਲ ਆ, ਪਰ ਮੈਂ ਵੇਖੋ ਹੈ ਇਦਾਂ ਦਾ ਭਾਅ ਕੋਈ ਬਾਨਵੇਂ ਹਜ਼ਾਰ ਚ ਦੇ ਜੇ, ਬਾਕੀ ਚੋੜ
ਨਹੀਂ ਨਹੀਂ ਮਿਲਦੀ ਛੋੜ ਵੇਲੋ ਸਫਾਈਆਂ ਵੇਲੋ ਮੈਂ ਦੇ ਕਿੰਨੀ।
ਹੈ ਆਈਆਂ। ਵੇਖੋ ਗਾੜੀ ਵਿਖਾ ਲਓ ਕੈਮਰਾਮੈਨ ਜੀ, ਗਾੜੀ ਵੇਖੋ ਕਿੱਥੋਂ ਤੱਕ ਗਈ।
ਹਾਂ ਦਿਖਾਓ ਦਿਖਾਓ ਜੀ। ਆ ਬਸ ਠੀਕ ਆ, ਚਲੋ ਰੇਟ ਵੇਖੀ ਚਲੋ।
ਆਵੇ,
ਇਹ ਵੀ ਗੱਬਣਾ, ਗੱਬਣ ਇਹ ਵੀ, ਤੇ ਇਹ ਵੀ ਦੇਖੋ ਕਰਾਂ ਦੀ ਦੇਖੋ ਭਾਰੀ ਮੈਂ ਤੇ ਚੈੱਕ ਕਰੋ ਜੀ ਇਹ ਵੀ।
ਇਹ ਵੀ ਗੱਬਣ, ਵੇਖੋ ਭਾਰੀ ਮੱਝ।
ਆ ਬਾਈ ਜੀ ਬਹੁਤ ਚੰਗੀ ਮੱਝ ਹਨਾ ਜੀ ਇਹ ਵੀ।
ਹਾਂਜੀ,
ਠੀਕ ਚਲੋ ਬਸ ਠੀਕ ਆ।
ਇਹਦੇ ਮਾੜੀ ਜਿਹੀ ਚਰਾਂਗ ਇੱਕ ਸਾਈਡ ਨਾ ਲੱਗ ਹੀ ਆ, ਪਰ ਛੋਟਾ ਥਾਣੇ ਲੱਗ ਗਿਆ ਉਹ।
ਹਾਂਜੀ ਹਾਂਜੀ ਹਾਂਜੀ, ਅਜੇ ਵਗਦਾ ਨਹੀਂਗਾ।
ਨਹੀਂ ਨਹੀਂ, ਉਹਨੂੰ ਆਪਾਂ ਛੇੜਿਆ ਹੀ ਨਹੀਂ, ਵਗਦਾ ਹੋਵੇ ਜਾਂ ਨਾ ਵਗਦਾ ਹੋਵੇ।
ਬਸ ਠੀਕ ਆ, ਬਸ ਠੀਕ ਠੀਕ ਆ, ਚਲੋ ਬਸ ਠੀਕ ਆ, ਚਲੋ।
ਹਾਂ, ਉਹ ਛੋਟਾ ਨਾ।
ਹਾਂਜੀ ਹਾਂਜੀ, ਬਸ ਠੀਕ ਹੈ ਜੀ, ਆ ਜਾਓ। ਠੀਕ ਹੈ ਜੀ।
ਸੰਦੀਪ ਸਿੰਘ ਮੁੱਲ ਇਹਦਾ ਪਚਾਨਵੇਂ,
ਹਾਂਜੀ,
ਹਾਂ ਤੇ ਨਾ ਬਿਆਸੀ ਹਜ਼ਾਰ।
ਬਿਆਸੀ ਹਜ਼ਾਰ ਦੀ।
ਹਾਂ, ਫਿਕਸ ਰੇਟ, ਭਾਵੇਂ ਕੋ ਫੋਨ।
ਚਲੋ ਠੀਕ ਆ, ਫਿਕਸ ਰੇਟ, ਛੋੜ ਹੀ ਹੋਣੀ ਜੀ, ਦੋ ਸੌ ਕਰ ਦੇਣ, ਪੰਜ ਸੌ ਕਰ ਦੇਣ ਬਾਈ ਹੋਣੇ।
ਹਾਂ, ਵੇਖੋ ਵਿਖਾ ਲਓ ਕਿੱਦਾਂ ਕਲਮਾਂ ਲੱਗੀਆਂ ਕਿ ਨਹੀਂ,
ਬਸ ਠੀਕ ਆ, ਬਿਲਕੁਲ ਜੀ। ਤੇ ਇਹ ਵੀ ਗੱਬਣ ਚਾਲੀਆਂ ਗੱਬਣਾ ਬਾਜੀ ਮਿਲ ਜਾਣਾ ਹੁੰਦਾ।
ਰੰਗਬਾਜੀ ਕਾਲੀਆਂ। ਇਹ ਚੱਲਦਾ ਕੰਮ ਥੋੜ੍ਹਾ ਜਿਹਾ, ਇਹਨੂੰ ਰਹਿਣ ਦੋ।
ਹਾਂਜੀ, ਅੱਛਾ, ਹਾਂ ਹਾਂ, ਠੀਕ ਹੈ, ਬਸ ਠੀਕ ਹੈ, ਕੋਈ ਕੋਈ ਗੱਲ ਨਹੀਂ।
ਇਹ ਵੀ ਉਦਾਂ ਠੰਡੀ ਝੋਟੀ ਹੈ ਨਾ, ਇਹ ਨਾ ਚੱਲਣ ਡਿਆ ਵੇਖੋ, ਭਾਵੇਂ ਇਦਾਂ ਬਹਿ ਜਾਓ, ਝੋਟੀ ਠੰਡੀ। ਜੇ ਨਾ ਵੀ ਕੀ ਫਿਰ ਅਗਲੀ ਵੀਡੀਓ ਚ ਪਾਵਾਂਗੇ। ਆਹੋ, ਉਹ ਰੇਟ ਲਾਉਂਦਾ।
ਤੇ ਆਹ ਜੀ ਇਹ ਵੀ ਗੱਬਣ।
ਇਹ ਵੀ ਗੱਬਣ। ਹਾਂਜੀ,
ਲਓ ਜੀ, ਇਹ ਵੀ ਗੱਬਣ। ਮੈਂ ਦੇਖੋ ਦੂਜਾ ਸੂਆ ਜੀ, ਦੂਜਾ ਸੂਆ ਤੇ ਵੇਖੋ ਕਰਾਂ ਦੀ।
ਹਾਂ ਦੂਜਾ
ਹੁਣ ਇਹ ਭਾਅ ਵੇਖੋ ਕੀ ਮਿਲਣਾ ਹੈ ਤਾਂ ਵੇਖੋ ਜੀ, ਗਾਂ ਤੁਹਾਨੂੰ ਪਤਾ ਪਿੱਛੇ ਤੇਜ਼ ਮਿਲ ਸਕਦੇ ਜੀ, ਹੁਣ ਕਰਨਾ ਹੀ ਪੈਂਦਾ
ਤੇਜ਼, ਪਰ ਫਿਰ ਵੀ ਵੇਖੋ ਲਿਮਟ ਨਾ ਪਾਉਂਦੇ ਆ।
ਲਿਮਟ ਦਾ, ਲਿਮਟ ਵਾਲੇ ਰੇਟ ਹੈ ਜੀ। ਠੀਕ ਹੈ। ਹਾਂਜੀ ਬਾਈ ਜੀ।
ਸੰਦੀਪ ਸਿੰਘ ਮੁੱਲ ਪਚਾਸੀ, ਇਹ ਅਠੱਤਰ ਹਜ਼ਾਰ ਦੀ ਦੇਣੀ।
ਹਾਂਜੀ,
ਹਾਂ ਹਾਂ, ਹਾਂਜੀ ਠੀਕ ਹੈ, ਅਠੱਤਰ ਹਜ਼ਾਰ ਦੀ ਪੰਜ ਸੌ ਛੋਟ ਕਰ ਦਾਂਗੇ।
ਅਠੱਤਰ ਹਜ਼ਾਰ ਦੀ, ਬਸ ਠੀਕ ਆ, ਚਲੋ। ਹਾਂਜੀ ਹਾਂਜੀ, ਪੰਜ ਸੌ ਛੋੜ। ਆ ਜਾਓ, ਦਿਖਾ ਦਿਓ ਇੱਧਰ ਫਿਰ ਕਲਮਾਂ ਲੱਗੀਆਂ।
ਬਾਕੀ ਵੇਖੋ
ਬਸ ਠੀਕ ਹੈ ਜੀ।
ਵੱਡੀ ਝੋਟੀ ਆ, ਰੰਗ ਬਾਜੀ
ਹਾਂਜੀ ਹਾਂਜੀ, ਆਹ ਬਾਈ ਜੀ, ਅੱਛਾ ਇਹ ਵੀ ਗੱਬਣ।
ਇਹ ਵੀ ਗੱਬਣ।
ਲਓ ਜੀ, ਇਹ ਵੀ ਗੱਬਣ ਤੇ ਸਿੰਘ ਵੇਖੋ ਜੀ।
ਇਹ ਚਾਰ ਚਾਰ ਦੰਦ ਕੱਢੀ ਸੰਦੀਪ ਸਿੰਘ, ਪਹਿਲਾ ਸੂਆ ਚਾਰ ਦੰਦ।
ਪਹਿਲਾ ਸੂਆ, ਪਹਿਲਾ ਸੂਆ, ਚਾਰ ਦਿਨ ਕੱਢੀ।
ਠੰਡੀ ਵੇਖੋ ਤੁਸੀਂ, ਇਹ ਵੀ ਵਿਖਾਓਗਾ ਤੁਹਾਨੂੰ, ਥੋੜੀ ਨੀਲੀ ਚ ਆਉਂਦੀ ਵੇਖੋ, ਪੈਰ ਚਿੱਟੇ ਪਿਛਲੇ,
ਠੀਕ ਹੈ ਜੀ, ਨੀਲੀ ਜਾਂਦੀ ਜੀ। ਤੇ ਵੇਖੋ ਰਾਜੀ ਕਿੰਨੀ ਹਨਾ ਜੀ।
ਹਾਂ ਗੁੰਦੀ ਪਈ ਝੋਟੀ।
ਹਾਂ
ਇਹਦੇ ਪੰਦਰਾਂ ਦਿਨ ਰਹਿੰਦੇ ਆ ਸੰਦੀਪ ਸਿੰਘ।
ਠੀਕ ਆ,
ਹਾਂਜੀ, ਉਹਨਾਂ ਦੇ ਹਿਸਾਬ ਨਾਲ।
ਆ ਜਾਓ ਆ ਜਾਓ, ਲਿਆਓ।
ਬਾਕੀ ਠੰਡੀ ਧੀਰੀ, ਕਿਤੇ ਕੋਈ ਕੋਈ ਗੱਲ ਨਹੀਂ, ਪਹਿਲਾਂ ਵਾਲਾ ਥੋੜਾ ਕੰਮ ਆਵੇ ਹੈ, ਆ ਵੇਖ ਲਾ ਹੈ, ਮੈਂ ਨਾ ਭਾਈ ਚਾਰ ਦੰਦ ਵੀਰ ਪਿਓਰ।
ਨਹੀਂ ਨਹੀਂ, ਆ ਵੇਖ ਲਓ, ਮੈਂ ਵੇਖ ਲਓ ਹਨਾ ਜੀ, ਮਤਲਬ ਜੀ ਚਾਰ ਦੰਦ ਵੇਖ ਲਓ, ਚਾਰ ਦੰਦ ਝੋਟੀ ਤੇ ਸੀਲ ਬਣਾ ਵੇਖ ਲਓ ਝੋਟੀ ਕਿੰਨਾ।
ਹਾਂਜੀ, ਹਾਂ
ਦੇਖੋ ਨਿੱਕਾ ਸਿੰਘ ਆ ਬਿਲਕੁਲ, ਤੇ ਨਾਲੇ ਵੇਖ ਲਓ ਇੱਥੋਂ ਦੀਆਂ, ਇਹ ਕਿਹੜਾ ਕੰਮ ਉਧਰ ਲਿਆ ਬਾਈ ਜੀ।
ਨਹੀਂ ਸਾਹਿਬ ਇੱਥੋਂ ਨਹੀਂ ਭਾਈ।
ਹਾਂ
ਇਹ ਸੰਦੀਪ ਸਿੰਘ ਮੁੱਲ ਭਾਵੇਂ ਪਚਾਸੀ ਪਝੱਤਰ, ਪੂਰੇ ਸੱਤਰ ਦੀ ਦੇ ਦਾਂਗੇ।
ਚਲੋ ਠੀਕ ਆ, ਸੱਤਰ ਠੀਕ ਆ, ਠੀਕ ਆ ਬਾਈ ਜੈ ਇੱਕਦਮ।
ਠੀਕ ਹੈ ਕਿ ਹੈ, ਇੱਕਦਮ ਜਾਇਜ਼ ਰੇਟ ਹੈ।
ਆਵੇ ਬੰਨਾ ਪੂਰਾ ਬੰਨਾ ਝੋਟੀ ਦਾ ਜੀ।
ਅਜੇ ਬਣਨਾ ਝੋਟੀ ਨੂੰ ਵਿਖਾ
ਠੀਕ ਆ,
ਚਾਰ ਦੰਦ।
ਤੋਕੜ ਗੱਬਣ
ਇਹ ਤੋਕੜ ਗੱਬਣ ਸੰਦੀਪ ਸਿੰਘ,
ਤੋਕੜ ਗੱਭਣ ਨੀਲੀ ਵਿੱਚ ਵੇਖ ਲਓ।
ਨੀਲੀ ਇਹ ਕਿਤੇ ਠੰਡੀ, ਕੋਈ ਟੀਕਾ ਨਹੀਂ, ਚਾਰ ਆਣਾ ਭਾਵੇਂ ਚੋਲੋ ਦਿਹਾੜੀ ਚ, ਏਦਾਂ ਹੀ ਮਿਲੂ ਕਿਸੇ ਦੇ ਘਰ ਵੀ ਜਾ ਕੇ।
ਠੀਕ ਆ। ਦੁੱਧ ਕਿੰਨਾ ਜੀ?
ਦੁੱਧ ਪੰਜ ਆ, ਤੁਸੀਂ ਚਾਰ ਲਾ ਲਓ, ਚਲ ਆਈਓ ਪੰਜ ਕਹਿੰਦੇ ਪੱਕਾ ਪੰਜ ਆ, ਆਪਾਂ ਚਾਰ ਦੇ ਹਿਸਾਬ ਨਾਲ ਦੇ ਦਾਂਗੇ।
ਚਾਰ ਚਾਰ ਨਾਲ। ਠੀਕ ਆ।
ਚਾਰ, ਸਾਢੇ ਚਾਰ, ਪੰਜ ਲਾ ਲੈਣ, ਅਵਲ ਪੰਜ ਹੋਊਗਾ, ਬੰਦੇ ਸੱਚੇ ਥੋੜੇ ਜਿਹੇ।
ਲਓ ਜੀ, ਬਸ ਠੀਕ ਆ, ਠੀਕ ਆ, ਠੀਕ ਨੀਲੀ ਵਿੱਚ।
ਨੀਲੀ ਚ
ਚਲੋ ਹਾਂਜੀ ਬਾਈ ਜੀ ਫਿਰ।
ਇਹਦਾ ਸੰਦੀਪ ਸਿੰਘ ਪਚਵੰਜਾ ਪੰਜਾਹ, ਪੰਜਾਹ ਚੋਂ ਹਜ਼ਾਰ ਛੱਡਾਂਗੇ, ਉਣੰਜਾ ਹਜ਼ਾਰ, ਠੀਕ ਆ।
ਹਾਂਜੀ ਹਾਂਜੀ, ਉਣੰਜਾ। ਚਲੋ ਠੀਕ ਠੀਕ ਆ।
ਬਾਕੀ ਬਹਿਣ ਨੂੰ ਭਾਵੇਂ ਇਹਨੇ ਕਿਤੇ ਹਿੱਲਣਾ ਥੋੜਾ, ਏਦਾਂ ਹੀ ਏਦਾਂ ਮਿਲੂਗੀ, ਕੋਈ ਪਹਾੜਾ ਨਹੀਂ, ਕੋਈ ਗੱਲ ਨਹੀਂ, ਕੋਈ ਕੰਮ ਨਹੀਂ, ਏਦਾਂ ਹੀ ਮਿਲੂ।
ਆ ਵੇਖ ਲਓ ਕਰਾ ਨਾ। ਹਾਂ, ਆਵੇ ਆਵੇ। ਹੂੰ, ਐ ਮਿਲੂਗੀ। ਅਰੇ ਠੀਕ ਹੈ ਭਾਜੀ, ਠੀਕ ਹੈ।
ਹੈ ਇੰਨੀਆਂ ਸੀਲੀਆਂ, ਉਹ ਵੀ ਨੀਲੀ ਦੀਆਂ।
ਨੀਲੀ ਜੀ ਆ। ਨਹੀਂ ਨਹੀਂ ਵਧੀਆ, ਫਿਰ ਪਤਾ ਦਿਖੀ ਜਾਂਦਾ ਜੀ ਬਿਲਕੁਲ। ਚਲੋ ਦੇਖੋ ਜੀ, ਇੱਕ ਦੋ ਤਿੰਨ ਚਾਰ ਪੰਜ ਛੇ, ਦੋ ਚਾਰ ਛੇ, ਛੇ ਝੋਟੀਆਂ ਤੇ ਮੁੱਲ ਵੀ ਨਿੱਕੇ ਨਿੱਕੇ ਮੁੱਲ ਆ, ਤੇ ਬਾਕੀ ਆਦਾ ਪੂਰੀ ਤਸੱਲੀ ਨਾਲ ਹਨਾ ਬਾਈ ਜੀ।
ਹਾਂਜੀ ਹਾਂਜੀ, ਨਹੀਂ ਪੂਰੀ ਤਸੱਲੀ ਕਰੋ ਭਾਜੀ।
ਹਾਂ, ਤਸੱਲੀ ਕਰੋ।
ਬਾਕੀ ਇਹ ਰੇਟ ਹੁਣ ਹੈ ਨਹੀਂ ਬਾਹਰ ਜਿਹੜੇ ਆਪਾਂ ਪਾਤੇ ਆ।
ਨਹੀਂ ਹੈਗੀ। ਹਾਂਜੀ ਹਾਂਜੀ। ਆਹ ਅੱਗ ਲੱਗੀ ਪਈ ਨਾ ਭਾਜੀ ਫਿਰ ਹਨਾ ਬਸ।
ਹੋਰ ਸੁਣਾਓ ਸੰਦੀਪ? ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਰੇਟ।
ਹੂੰ, ਬਸ ਠੀਕ ਆ, ਬਸ ਵਧੀਆ ਚੱਲਦਾ ਕੰਮ ਜੀ ਬਾਈ ਜੀ।
ਹੋਰ ਸੁਣਾਓ? ਚਲੋ ਵਧੀਆ, ਹਾਂ ਬਹੁਤ ਵਧੀਆ। ਹੋਰ ਕੈਮਰਾਮੈਨ ਜੀ?
ਕੈਮਰਾ ਜੀ ਵਧੀਆ ਬਸ।
ਠੀਕ ਠਾਕ, ਵਧੀਆ। ਹਾਂ ਵਧੀਆ, ਚੱਲ ਥੋੜਾ ਰਾਸ ਰਲੀ ਤੁਹਾਡੀ ਉਹਨਾਂ।
ਹਾਂਜੀ ਹਾਂਜੀ, ਬਸ ਬੜਾ ਟਾਈਮ ਹੋ ਗਿਆ ਬਾਈ ਜੀ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਮਹਾਰਾਜ ਸੁੱਖ ਰੱਖੇ।
ਬਸ ਬਸ,
ਸੱਤਰ ਜ਼ੀਰੋ ਬਿਆਸੀ ਬਤਾਲੀ ਸੱਤ ਸੌ ਪੰਜ, ਪਿੰਡ ਕੋਟ ਜਾਂ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।